ਜਲੰਧਰ ਕਮਿਸ਼ਨਰੇਟ ਪੁਲਿਸ ਦੀ ਸੀਆਈਏ ਬ੍ਰਾਂਚ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨੌ ਨੌ ਨੂੰ ਅਸੀਂ ਇੱਕ ਦੋਸ਼ੀ ਪਕੜਿਆ ਸੀ, ਜਿਹਦੇ ਕੋਲ ਇੱਕ ਕਿਲੋ ਹੈਰੋਇਨ ਬਰਾਮਦ ਕੀਤੀ ਸੀ ਤੇ ਚਾਰ ਲੱਖ ਡਰੱਗ ਮਨੀ ਬਰਾਮਦ ਕੀਤੀ ਸੀ। ਉਸ ਦੀ ਕੜੀ ਦੇ ਵਿੱਚ ਹੀ ਚਾਰ ਹੋਰ ਦੋਸ਼ੀ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਕੋਲ ਦਸ ਕਿਲੋ ਹੈਰੋਇਨ ਬਰਾਮਦ ਕੀਤੀ ਔਰ ਇੱਕ ਵੱਡੀ ਕਾਮਯਾਬੀ ਹੈ ਸਾਡੇ ਸੀਆਈਏ ਸਟਾਫ ਦੇ। ਔਰ ਇਹਦੇ ਵਿੱਚ ਜਿਹੜੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ, ਡਿਟੇਲਸ ਤੁਹਾਡੇ ਕੋਲ ਆ ਗਈਆਂ ਹੋਣਗੀਆਂ। ਇਹਨਾਂ ਕੋਲੋਂ ਅਸੀਂ ਦਸ ਕਿਲੋ ਹੈਰੋਇਨ ਬਰਾਮਦ ਕੀਤੀ ਹੈ ਫਰੋਮ ਫਿਰੋਜ਼ਪੁਰ।
ਸਰ, ਕਿੱਥੋਂ ਗ੍ਰਿਫਤਾਰ ਕੀਤਾ ਉਹਦੇ ਨਾਲ?
ਹਾਂਜੀ, ਫਿਰੋਜ਼ਪੁਰ ਤੋਂ।
ਗ੍ਰਿਫਤਾਰ ਸਰ, ਉੱਥੇ ਫਿਰ ਇਹਨਾਂ ਦਾ ਵੱਡਾ ਨੈਕਸਸ ਹੋ ਸਕਦਾ ਕਿਉਂਕਿ ਜਿਸ ਤਰ੍ਹਾਂ
ਇਹਨਾਂ ਦਾ ਨੈਕਸਸ ਹੈ ਜੀ, ਅਕ੍ਰੋਸ ਦਾ ਬਾਰਡਰ ਹੈ। Across the border via drone ਮੰਗਾਉਂਦੇ ਸੀ ਔਰ ਇਹਨਾਂ ਦੇ ਉੱਥੇ ਕੰਟੈਕਟਸ ਹੈਗੇ, ਉਹ ਡਿਟੇਲ ਦਿੱਤੀ ਹੋਈ ਹੈ ਇਹਦੇ ਵਿੱਚ।
ਚਾਰੋਂ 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 ਉੱਥੇ ਰਹਿਣ ਵਾਲੇ ਹੈ, ਫਿਰੋਜ਼ਪੁਰ ਦੇ?
ਫਿਰੋਜ਼ਪੁਰ ਦੇ ਮਮਦੋਟ ਔਰ ਥਾਣਾ ਸਦਰ ਦੇ, ਦੋ ਮਮਦੋਟ ਦੇ ਰਹਿਣ ਵਾਲੇ ਆ, ਦੋ ਥਾਣਾ ਸਦਰ ਦੇ ਰਹਿਣ ਵਾਲੇ।
ਪੰਜਾਬੀ
ਕਦੋਂ ਕਦੋਂ ਤੋਂ ਐਕਟਿਵ ਨੇ ਸਰ ਇਹ ਲੋਕ ਜਿਹੜੇ ਤੁਸੀਂ ਫੜੇ ਨੇ, ਪੁਰਾਣੇ ਹਿਸਟਰੀ?
ਇਹ ਤਾਂ ਹੁਣ ਤਫਤੀਸ਼ ਆਏਗਾ ਜੀ ਕਿੰਨੇ ਕੁ ਪੁਰਾਣੇ ਐਕਟਿਵ ਨੇ। ਵੈਸੇ ਕਿਉਂਕਿ ਅਕ੍ਰੋਸ ਦਾ ਬਾਰਡਰ ਗੱਲ ਕਰ ਰਹੇ ਨੇ ਤਾਂ ਡੈਫੀਨਿਟਲੀ ਪੁਰਾਣੇ ਹੋਣਗੇ।
ਮੀਡੀਅਮ ਕੀ ਸੀਗਾ ਇਹਨਾਂ ਦਾ ਉਹਨਾਂ ਨਾਲ ਕੰਟੈਕਟ ਕਰਨ?
Virtual calls, ਹਾਂ, ਕਾਲਸ।
virtual WhatsApp ਕਾਲ। ਤੇ ਇਹ ਟਾਰਗੇਟ ਆਡੀਅੰਸ ਕਿਹੜੀ ਹੈ ਜੀ ਇਹਨਾਂ ਦੀ ਅੱਗੇ ਸਪਲਾਈ ਆਲ ਓਵਰ ਪੈਨ India ਜਾਂ
ਅੱਗੇ ਜਿਹੜੇ ਆਲ ਓਵਰ ਜਿੱਥੇ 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 ਅਹ, ਇਹਨਾਂ ਦੇ ਕੋਲ ਕੋਈ ਡਿਮਾਂਡ ਆਉਂਦੀ ਹੈ, ਉੱਥੇ ਉੱਥੇ ਆਲਰੇਡੀ ਉਹਨਾਂ ਦਾ ਨੈਕਸਸ ਹੈਗਾ। ਹੁਣ ਉਹ ਅਸੀਂ ਫਾਰਵਰਡ ਬੈਕਵਰਡ ਲਿੰਕੇਜ ਵਿੱਚ ਜਾਵਾਂਗੇ ਤੇ ਉਹਨੂੰ ਬ੍ਰੇਕ ਕਰਾਂਗੇ।
ਪੰਜਾਬ ਦੇ ਨਾਲ ਪੰਜਾਬ ਦੀ ਜਿਹੜੀ ਤਸਕਰਾਂ ਨਾਲ ਜਿਹੜੀ ਲਿੰਕ ਇੱਕ ਕਿਲੋ ਚਾਰ ਲੱਖ ਰੁਪਏ ਫੜਿਆ ਸੀ, ਇਹ ਇਕੱਲਾ ਇਹੀ ਸੀ ਦਾ ਸਪਲਾਇਰ ਜਾਂ ਇਹਨਾਂ ਦੇ ਹੋਰ ਵੀ ਇਹਨਾਂ ਦੇ ਨਾਲ ਨਾਮ ਆਏ ਸਾਹਮਣੇ ਲੋਕਾਂ ਦੇ, ਜਿਹੜੇ ਇਹਨਾਂ ਦੇ ਚਾਰ ਬੰਦੇ ਨਾਲ?
ਕਿਹਨਾਂ ਦੇ ਨਾਲ?
ਤੇ
ਨਹੀਂ, ਇਹ ਚਾਰ ਬੰਦੇ ਜਿਹੜਾ ਉਹ ਪਕੜਿਆ ਸੀ, ਉਹਦੀ ਕੜੀ ਦੇ ਵਿੱਚ ਹੀ ਇਨਫੋਰਮੇਸ਼ਨ ਡਿਵੈਲਪ ਕਰਦੇ ਕਰਦੇ ਅਸੀਂ ਇਹਨਾਂ ਚਾਰ ਬੰਦਿਆਂ ਤੱਕ ਪਹੁੰਚੇ।
ਇਹ ਪੰਜਾਬ ਦੇ ਕੋਈ ਹੋਰ ਬੰਦੇ ਨਾਮ ਵੀ ਨਾਲ ਆਏ?
ਹਾਂਜੀ,
ਪੰਜਾਬ ਦੇ ਕੋਈ ਹੋਰ ਬੰਦੇ ਨਾਲ ਇਹਨਾਂ ਦੇ ਇਨਵੋਲਵ ਹੋਏ ਨੇ?
ਇਹ ਚਾਰੋਂ ਬੰਦੇ ਪੰਜਾਬ ਦੇ ਨੇ।
ਇਸ ਤੋਂ ਇਲਾਵਾ ਚਾਰ ਤੋਂ ਇਲਾਵਾ
ਚਾਰ ਤੋਂ ਇਲਾਵਾ ਹੁਣ ਤਫਤੀਸ਼ ਆਏਗਾ ਜੀ, ਹਾਲੇ ਤੱਕ ਕੱਲ ਪਕੜੇ ਨੇ।
ਕਿੰਗ ਪਿਨ ਕੌਣ ਹੈ? ਮੇਨ ਕੌਣ, ਮਤਲਬ ਮੇਨ ਕੌਣ ਕਰ ਰਿਹਾ?
ਮੇਨ ਇਹਨਾਂ ਦਾ ਹਰਜਿੰਦਰਪਾਲ ਸਿੰਘ।
ਨਾਮ ਇੱਕ ਵਾਰੀ ਸਰ ਸਾਰਿਆਂ ਦੀ ਕਰ ਦਿਓ ਪਲੀਜ਼ ਕਰ
ਇਹ ਜੀ ਅਸੀਂ ਜਿਹੜੇ ਚਾਰ ਹੁਣ ਪਕੜੇ ਨੇ, ਹਰਜਿੰਦਰਪਾਲ ਸਿੰਘ ਨੇ, ਵੀਰ ਸਿੰਘ ਹੈ, ਇੱਕ ਸੁਰਮੁਖ ਸਿੰਘ ਹੈ, ਇੱਕ ਮਲੂਕ ਸਿੰਘ ਹੈ। ਤੇ ਇਹਨਾਂ ਦਾ ਮੇਨ ਹਰਜਿੰਦਰਪਾਲ ਸਿੰਘ ਸੀ, ਜਿਹੜਾ ਅੱਗੇ ਫਰਦਰ ਇਹਨਾਂ ਬੰਦਿਆਂ ਨੂੰ ਡਿਸਟ੍ਰੀਬਿਊਟ ਕਰਦਾ ਸੀ ਅੱਗੇ।
ਇਹਨਾਂ ਦਾ ਕੀ ਕਿੰਗ ਪਿਨ ਇਹਨਾਂ ਦਾ ਰਜਿੰਦਰ ਪਾਲ ਹੈ।
ਮੈਂ ਜੀ
ਮੇਨਲੀ ਇਹ ਬਾਰਡਰ ਦਾ ਏਰੀਆ ਕਿਹੜੇ ਵਾਲੀ ਸਾਈਡ ਦਾ ਸਰ? ਇਹ ਫਾਜ਼ਿਲਕਾ ਦਾ ਜਿਹੜਾ ਬਾਰਡਰ ਉਹਦੇ ਕੋਲ ਆਲੇ ਦੁਆਲੇ ਦਾ ਹੈਗਾ?
ਫਜ਼ਲ, ਹਾਂਜੀ ਹਾਂਜੀ, ਫਿਰੋਜ਼ਪੁਰ ਫਜ਼ਲ ਬਾਰਡਰ ਸਾਰਾ ਉਹ।
ਇੱਥੇ ਪਿੰਡ ਕਿਹੜਾ ਸੀਗਾ ਜਿੱਥੇ ਇਹ ਸੁੱਟਦੇ ਸੀਗੇ, ਮੇਨ ਉਧਰੋਂ ਡਰੋਨ ਆ ਕੇ ਸੁੱਟਦਾ ਸੀ?
ਹਾਂਜੀ, ਗੰਡੂ ਕਿਲਚੇ, ਗੰਡੂ ਕਿਲਚੇ ਦਿੱਤਾ ਹੋਇਆ ਜਿੱਥੋਂ ਦਾ ਇਹ ਮੇਨ ਹੈਗਾ ਬੰਦਾ,
ਪਹਿਲਾਂ ਪਹਿਲਾਂ ਵੀ ਕੋਈ ਉੱਥੇ ਦੀ ਬਾਰਡਰ ਫੈਂਸਿੰਗ ਤੇ ਇਹ ਕਿੰਨੇ ਕੁ ਦਾ ਕਿੰਨਾ ਕੁ ਡਿਸਟੈਂਸ ਹੈਗਾ ਉੱਥੋਂ ਦੀ ਮੈਂ ਕੰਮ
ਕਿਲੋਮੀਟਰ ਦਾ ਹੈਗਾ। ਉਹ ਤਾਂ ਤੁਹਾਨੂੰ ਪਤਾ ਹੈ ਹੰਡਰਡ ਮੀਟਰ ਤੇ ਬਾਰਡਰ ਫੈਂਸਿੰਗ ਹੈਗੀ ਆ। ਇਨਸਾਈਡ ਤਾਂ ਤੁਸੀਂ ਡਰੋਨ ਕਿਲੋਮੀਟਰ ਤੇ ਵੀ ਆ ਜਾਓ।
ਓਕੇ, ਤੇ ਇਹ ਕਦੋਂ ਇਹਨਾਂ ਨੂੰ ਸਪਲਾਈ ਆਈ?
ਇਹ ਹੁਣ ਪੁੱਛ ਕੇ ਚਾਹੂਗਾ ਜੀ ਕਿ ਕਦੋਂ ਸਪਲਾਈ ਆਈ ਸੀ, ਕਿੰਨੀ ਸਪਲਾਈ ਆਈ ਸੀ, ਕਿੰਨੀ ਕਿੰਨੀ ਹੋਰ ਵੰਡ ਚੁੱਕਾ, ਕਿੰਨਿਆਂ ਨੂੰ ਵੰਡ ਚੁੱਕਾ, ਇਹਨਾਂ ਤਿੰਨਾਂ ਨੂੰ ਵੀ ਵੰਡੀ ਹੈ ਕਿ ਹੋਰਾਂ ਨੂੰ ਵੀ ਵੰਡੀ ਹੈ ਕਿਸੇ ਨੇ।
ਕਿੰਨੀ ਕੁ ਵਾਰੀ ਕਿੰਨੀ ਕੁ ਵਾਰੀ ਇਹ ਕਿੰਨੇ ਕੁ ਕਿਲੋ ਤੱਕ ਸਪਲਾਈ ਕਰ ਚੁੱਕੇ ਹੋ ਕੋਈ?
ਇਹ ਤਾਂ ਹੁਣ ਤਫਤੀਸ਼ 'ਚ ਹੈ, ਐਡਵਾਂਸ ਤੇ ਤਾਂ ਕਿਵੇਂ ਦੱਸ।
Cost, the buying cost, uh, how they send the money to the Pakistan smugglers?
ਉਹ ਵੀ ਤਫਤੀਸ਼ 'ਚ ਆਏਗਾ ਜੀ ਹੁਣ ਵੀ ਕਿਸ ਤਰ੍ਹਾਂ ਉਹਨਾਂ ਨੂੰ ਪੇ ਕਰਦੇ ਆ, ਜਿਨ੍ਹਾਂ ਨਾਲ ਕੰਟੈਕਟ ਹੈਗੇ ਆ, ਉਹਨਾਂ ਦੇ ਕੀ ਨੰਬਰ ਹੈ, ਉਹ ਸਾਰਾ ਕੁਝ ਹੀ ਆਏਗਾ ਜੀ, ਕਿਉਂਕਿ ਹਾਲੇ ਤਾਂ ਇਨੀਸ਼ੀਅਲ ਦੇ ਵਿੱਚ ਤਾਂ ਇਹੀ ਹੈ ਕਿ ਹਾਂ, ਉਧਰ ਕੰਟੈਕਟ ਹੈਗੇ ਆ।
But, but still they are paying for it now.
ਹਾਂਜੀ ਹਾਂਜੀ ਡੈਫੀਨੇਟਲੀ ਪੇ ਤਾਂ ਕਰਦੇ।
After the channel of
ਉਹ ਚੈਨਲ ਬਿਲਕੁਲ ਟਰੈਕ ਕਰਾਂਗੇ ਜੀ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤਾਂ ਨਾਲ ਨਾਲ ਹੀ ਚੱਲੇਗੀ।
clear, is it clear?
ਨਹੀਂ, ਅਜੇ ਕਲੀਅਰ ਨਹੀਂ ਹੈ ਜੀ। ਅਜੇ ਤਾਂ ਸਿਰਫ ਇਹੀ ਪਤਾ ਲੱਗਿਆ ਵੀ ਕਿਸ ਦੇ ਨਾਲ ਇਹ ਕੰਟੈਕਟ ਦੇ ਵਿੱਚ ਸੀਗੇ, ਉਹਦੇ ਤੋਂ ਹੋਰ ਕਿੰਨਿਆਂ ਨਾਲ ਕੰਟੈਕਟ ਵਿੱਚ ਸੀਗੇ, ਕਿੰਨਾ ਸੱਚ ਬੋਲ ਰਹੇ ਆ, ਨਹੀਂ ਬੋਲ ਰਹੇ, ਉਹ ਕੀ ਸਾਨੂੰ ਸਾਰਾ ਪੁੱਛ ਗਿੱਛ ਆਏਗਾ ਜੀ।